ਐਡਵੋਕੇਟ ਰਾਜਦੇਵ ਸਿੰਘ ਖਾਲਸਾ ਨੇ ਲੰਘੇ ਕੱਲ੍ਹ ਇੱਕ ਦਾਅਵਾ ਕੀਤਾ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਆਜ਼ਾਦ ਤੌਰ ਦੇ ਉੱਤੇ ਲੜੇਗਾ। ਇਸ ਬਾਬਤ ਹੁਣ ਤੱਕ ਬਹੁਤ ਸਾਰੇ ਵਿਚਾਰ ਹੋਏ ਨੇ, ਇੱਥੋਂ ਤੱਕ ਕਿ ਪਰਿਵਾਰਕ ਮੈਂਬਰਾਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ ਆ। ਰਾਜਦੇਵ ਸਿੰਘ ਖਾਲਸਾ ਐਡਵੋਕੇਟ ਨੇ, ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਔਰ ਨਾਲ ਹੀ ਸਾਬਕਾ ਐਮਪੀ ਵੀ ਰਹਿ ਚੁੱਕੇ ਨੇ। ਖੈਰ, ਉਹਨਾਂ ਨੇ ਦਾਅਵਾ ਕੀਤਾ, ਪਰਿਵਾਰ ਨੇ ਇਸ ਗੱਲ ਦੇ ਉੱਤੇ ਕੋਈ ਵੀ ਹਾਂ ਪੱਖੀ ਹੁੰਗਾਰਾ ਨਹੀਂ ਭਰਿਆ। ਜਿਸ ਦੇ ਚੱਲਦੇ ਜਦੋਂ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਦੇ ਨਾਲ ਗੱਲਬਾਤ ਕੀਤੀ ਗਈ, ਸੂਤਰਾਂ ਮੁਤਾਬਕ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਦਾਅਵਾ ਸੀ ਕਿ ਉਹਨਾਂ ਦੀ ਧਰਮ ਪਤਨੀ ਅਜੇ ਉਹਨਾਂ ਨੂੰ ਮਿਲ ਕੇ ਆਈ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਦਾ ਅੰਮ੍ਰਿਤਪਾਲ ਸਿੰਘ ਦੇ ਕੋਲ ਜਾਣ ਦਾ ਪ੍ਰੋਗਰਾਮ ਹੈਗਾ, ਪਰ ਅਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਐਨਐਸਏ ਦੇ ਚੱਲਦੇ ਸਜ਼ਾ ਕੱਟ ਰਿਹਾ ਆ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਆ, ਉਹ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਲੜੇਗਾ, ਪਰਿਵਾਰ ਦਾ ਇਹ ਦਾਅਵਾ ਆ। ਹਾਲਾਂਕਿ ਇਹ ਖਬਰਾਂ ਕਾਫੀ ਦੇਰ ਤੋਂ ਚੱਲਦੀਆਂ ਆ ਰਹੀਆਂ ਨੇ। ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਚੋਣ ਲੜਾ ਸਕਦਾ ਆ ਅੰਮ੍ਰਿਤਪਾਲ ਸਿੰਘ ਨੂੰ, ਔਰ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਇਸ ਬਾਰੇ ਗੱਲਬਾਤ ਵੀ ਚੱਲ ਰਹੀ ਆ। ਖਡੂਰ ਸਾਹਿਬ ਦੀ ਸੀਟ ਇਹੋ ਜਿਹੀ ਸੀਟ ਹੈ ਜਿੱਥੇ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਉਮੀਦਵਾਰ ਨਹੀਂ ਉਤਾਰਿਆ। ਹਾਲਾਂਕਿ ਵੱਖ-ਵੱਖ ਥਾਵਾਂ ਦੇ ਉੱਤੋਂ ਇਹਨਾਂ ਚੋਣਾਂ ਦੇ ਵਿੱਚ ਉਮੀਦਵਾਰ ਐਲਾਨ ਦਿੱਤੇ ਗਏ ਨੇ, ਅਜੇ ਤੱਕ ਖਡੂਰ ਸਾਹਿਬ ਦੀ ਸੀਟ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਖਾਲੀ ਛੱਡੀ ਹੋਈ ਹੈ। ਇੱਥੋਂ ਤੱਕ ਚਰਚਾਵਾਂ ਚੱਲਦੀਆਂ ਸੀ ਕਿ ਇਸ ਸੀਟ ਦੇ ਉੱਤੇ ਜਾਂ ਤਾਂ ਅੰਮ੍ਰਿਤਪਾਲ ਸਿੰਘ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ ਜਾਂ ਫਿਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਇਸ ਸੀਟ ਦੇ ਉੱਤੇ ਉਮੀਦਵਾਰ ਐਲਾਨਿਆ ਜਾ ਸਕਦਾ। ਚਰਚਾਵਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਵੀ ਜੁੜੀਆਂ ਹੋਈਆਂ ਸਨ। ਕਿਹਾ ਜਾ ਰਿਹਾ ਸੀ ਕਿ ਚੋਣ ਮੈਦਾਨ ਦੇ ਵਿੱਚ ਮਜੀਠੀਆ ਵੀ ਉਤਰ ਸਕਦੇ ਨੇ, ਪਰ ਇਸ ਗੱਲ ਦੇ ਉੱਤੇ ਉਸ ਵੇਲੇ ਵਿਰਾਮ ਲੱਗ ਗਿਆ ਜਦੋਂ ਅੰਮ੍ਰਿਤਪਾਲ ਸਿੰਘ ਦੀ ਗੱਲਬਾਤ ਤੇਜ਼ ਹੋ ਗਈ ਸੀ। ਹੁਣ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜ ਸਕਦੇ ਨੇ, ਇਸ ਗੱਲ ਦਾ ਦਾਅਵਾ ਕੀਤਾ ਗਿਆ ਐਡਵੋਕੇਟ ਰਾਜਦੇਵ ਸਿੰਘ ਵੱਲੋਂ। ਰਾਜਦੇਵ ਸਿੰਘ ਖਾਲਸਾ ਨੇ ਇਹ ਗੱਲ ਫੋਨ ਕਾਲ ਦੇ ਉੱਤੇ ਨਿੱਜੀ ਚੈਨਲਾਂ ਨੂੰ ਕਹੀ ਹੈ, ਜਿਸ ਦੇ ਵਿੱਚ ਸਾਫ਼ ਕਲੀਅਰ ਹੁੰਦਾ ਨਜ਼ਰ ਆ ਰਿਹਾ ਕਿ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਹਾਲਾਂਕਿ ਪਰਿਵਾਰ ਦੇ ਨਾਲ ਅਸਹਿਮਤੀ ਜਿਹੜੀ ਬਣਦੀ ਨਜ਼ਰ ਆ ਰਹੀ ਹੈ। ਫਿਲਹਾਲ ਪਰਿਵਾਰ ਦੇ ਵੱਲੋਂ ਕੋਈ ਹੁੰਗਾਰਾ ਇਸ ਪੱਖੋਂ ਨਹੀਂ ਸਾਹਮਣੇ ਆ ਰਿਹਾ, ਪਰ ਇਸ ਗੱਲ ਦੀਆਂ ਜੜ੍ਹਾਂ ਕਿੱਥੇ ਜਾਂਦੀਆਂ ਨੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਆਖਰਕਾਰ ਜੇਲ੍ਹ ਦੇ ਵਿੱਚ ਬੈਠਿਆਂ ਚੋਣ ਲੜੀ ਜਾ ਸਕਦੀ ਹੈ ਜਾਂ ਫਿਰ ਨਹੀਂ। ਐਨਐਸਏ ਦੇ ਚੱਲਦੇ ਸਜ਼ਾ ਕੱਟ ਰਿਹਾ ਅੰਮ੍ਰਿਤਪਾਲ ਸਿੰਘ ਔਰ ਦੂਜੀ ਵਾਰ ਐਨਐਸਏ ਜਿਹੜੀ ਹੈ ਉਹ ਲਗਾਈ ਜਾ ਚੁੱਕੀ ਹੈ। ਇਸੇ ਦੇ ਚੱਲਦੇ ਜਦੋਂ ਇਹ ਹਾਲਾਤ ਨੇ ਤਾਂ ਕੀ ਅੰਮ੍ਰਿਤਪਾਲ ਸਿੰਘ ਐਮਪੀ ਦੀ ਚੋਣ ਲੜ ਸਕਦਾ ਹੈ, ਐਮਪੀ ਦੀ ਚੋਣ ਲਈ ਖੜ੍ਹੇ ਹੋ ਸਕਦਾ? ਇੱਕ ਪ੍ਰੋਟੋਕਾਲ ਹੁੰਦਾ ਹੈ, ਉਸ ਦੇ ਆਧਾਰ ਦੇ ਉੱਤੇ ਕੀ ਅੰਮ੍ਰਿਤਪਾਲ ਸਿੰਘ ਆਪਣੇ ਆਪ ਦੇ ਵਿੱਚ ਇੰਨਾ ਸਫੀਸ਼ੀਐਂਟ ਹੈ ਕਿ ਉਹ ਚੋਣ ਲੜ ਸਕਦਾ ਜਾਂ ਫਿਰ ਉਸ ਕਰਿਕੂਲਮ ਦੇ ਅੰਡਰ ਉਹ ਆਉਂਦਾ ਕਿ ਉਹ ਚੋਣ ਲੜ ਸਕਦਾ ਹੈ? ਦਰਅਸਲ ਇਸ ਦਾ ਹਵਾਲਾ 1999 ਦੇ ਵਿੱਚ ਹੋਈਆਂ ਚੋਣਾਂ ਦੇ ਨਾਲ ਲਿਆ ਗਿਆ। 1999 ਦੇ ਵਿੱਚ ਇਲੈਕਸ਼ਨਸ ਹੋਈਆਂ ਸੀ ਔਰ ਉਹਨਾਂ ਇਲੈਕਸ਼ਨਸ ਦਾ ਹਵਾਲਾ ਦੇ ਕੇ ਇਹ ਸਾਫ਼ ਕਿਹਾ ਗਿਆ ਆ ਕਿ 1999 ਵਿੱਚ ਵੀ ਇਹੀ ਹਾਲਾਤ ਬਣੇ ਸਨ, ਜਦੋਂ ਖਾਸ ਕਰਕੇ ਸਿਮਰਨਜੀਤ ਸਿੰਘ ਮਾਨ ਜੇਲ੍ਹ 'ਚ ਸਨ ਤੇ ਉਹਨਾਂ ਨੇ ਚੋਣ ਲੜੀ ਸੀ, ਜਿੱਤੇ ਵੀ ਸਨ ਸੰਗਰੂਰ ਤੋਂ, ਔਰ ਨਾਲ ਦੀ ਨਾਲ ਉਸੇ ਦੌਰ ਦੇ ਵਿੱਚ ਇੰਦਰਾ ਗਾਂਧੀ ਨੂੰ ਮਾਰਨ ਵਾਲੇ, ਇੰਦਰਾ ਗਾਂਧੀ ਨੂੰ ਅਸੈਸੀਨੇਟ ਕਰਨ ਵਾਲੇ ਬੇਅੰਤ ਸਿੰਘ ਦੀ ਧਰਮ ਪਤਨੀ ਬਿਮਲ ਕੌਰ, ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਸਨ। ਹਾਲਾਂਕਿ ਉਸ ਦੌਰ ਦੇ ਵਿੱਚ ਸੰਗਰੂਰ ਹਲਕੇ ਤੋਂ ਜਾਂ ਆਸ-ਪਾਸ ਦੇ ਹਲਕਿਆਂ ਤੋਂ ਮਿਲੀਟੈਂਟ ਗਰੁੱਪਸ ਦਾ ਸਮਰਥਨ ਕਰਨ ਵਾਲੇ ਬਹੁਤ ਸਾਰੇ ਇਹੋ ਜਿਹੇ ਲੀਡਰ ਉੱਭਰੇ ਸਨ ਜਿਹੜੇ ਚੋਣ ਮੈਦਾਨ 'ਚ ਉਤਰੇ ਅਤੇ ਜਿੱਤੇ ਵੀ ਸਨ। ਉਹਨਾਂ ਦੇ ਵਿੱਚ ਬਿਮਲ ਕੌਰ ਅਤੇ ਨਾਲ ਸਿਮਰਨਜੀਤ ਸਿੰਘ ਮਾਨ ਵੀ ਸ਼ਾਮਲ ਸਨ ਔਰ ਸਿਮਰਨਜੀਤ ਸਿੰਘ ਮਾਨ ਨੇ ਉਦੋਂ ਜਿੱਤ ਹਾਸਲ ਕੀਤੀ ਸੀ, ਉਸ ਵੇਲੇ ਜੇਲ੍ਹ ਦੇ ਵਿੱਚ ਸਨ ਉਹ। ਇਹੋ ਜਿਹੇ ਹਾਲਾਤ ਹੁਣ ਦੁਬਾਰਾ ਬਣਦੇ ਨਜ਼ਰ ਆ ਰਹੇ ਨੇ। ਅੰਮ੍ਰਿਤਪਾਲ ਸਿੰਘ ਇਸ ਵੇਲੇ ਜੇਲ੍ਹ ਦੇ ਵਿੱਚ ਹੈ, ਐਨਐਸਏ ਦੇ ਚੱਲਦੇ ਸਜ਼ਾ ਕੱਟਦਾ ਪਿਆ ਔਰ ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਲੜ ਸਕਦਾ। ਇਸ ਬਾਰੇ 'ਚ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਔਰ ਗੱਲ ਕੀਤੀ ਹੋਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ। ਖੈਰ, ਅਜੇ ਤੱਕ ਇਸ ਬਾਰੇ ਕੋਈ ਪੁਖਤਾ ਜਾਣਕਾਰੀ ਪਰਿਵਾਰ ਵੱਲੋਂ ਸਾਂਝੀ ਨਹੀਂ ਕੀਤੀ ਗਈ। ਪਰਿਵਾਰ ਅਜੇ ਇਸ ਗੱਲ ਦੇ ਉੱਤੇ ਚੁੱਪ ਹੈ, ਪਰਿਵਾਰ ਨੇ ਚੁੱਪੀ ਸਾਧੀ ਹੋਈ ਹੈ, ਪਰ ਇਹ ਮਾਮਲਾ ਫਿਲਹਾਲ ਤੇਜ਼ੀ ਫੜਦਾ ਨਜ਼ਰ ਆ ਰਿਹਾ। ਹਾਲਾਂਕਿ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਇਸ ਸੀਟ ਦੇ ਉੱਤੇ ਸਮਰਥਨ ਦੇ ਸਕਦਾ ਆ ਅੰਮ੍ਰਿਤਪਾਲ ਸਿੰਘ ਨੂੰ। ਉਸੇ ਤਰ੍ਹਾਂ ਜਿਵੇਂ ਬਠਿੰਡਾ ਸੀਟ ਤੋਂ ਲੱਖਾ ਸਿਧਾਣਾ ਨੂੰ ਸਿਮਰਨਜੀਤ ਸਿੰਘ ਮਾਨ ਨੇ ਸਮਰਥਨ ਦਿੱਤਾ ਹੈ, ਉਸੇ ਤਰ੍ਹਾਂ ਇਸ ਸੀਟ ਤੋਂ ਸੁਖਬੀਰ ਸਿੰਘ ਬਾਦਲ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਸਕਦਾ। ਇਸ ਬਾਰੇ ਚਰਚਾਵਾਂ ਜਿਹੜੀਆਂ ਨੇ ਚੱਲਦੀਆਂ ਪਈਆਂ ਨੇ, ਪਰ ਅਜੇ ਤੱਕ ਖਡੂਰ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਨੇ ਕੋਈ ਵੀ ਉਮੀਦਵਾਰ ਆਪਣਾ ਨਹੀਂ ਉਤਾਰਿਆ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੋਈ ਵੀ ਉਮੀਦਵਾਰ ਨਹੀਂ ਉਤਾਰਿਆ ਗਿਆ। ਹਾਲਾਂਕਿ ਜ਼ਰੂਰ ਕਿਹਾ ਜਾ ਰਿਹਾ ਕਿ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਇੱਥੋਂ ਚੋਣ ਲੜ ਸਕਦੇ ਨੇ, ਪਰ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਪੂਰੀ ਖੇਡ ਬਦਲ ਸਕਦੀ ਹੈ। ਫਿਲਹਾਲ ਚਰਚਾਵਾਂ ਨੇ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੀਆਂ, ਪਰ ਇੱਥੇ ਇੱਕ ਹੋਰ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਜੇ ਅੰਮ੍ਰਿਤਪਾਲ ਸਿੰਘ ਚੋਣ ਲੜਦਾ ਤਾਂ ਕੀ ਉਹ ਇੰਨਾ ਸਮਰੱਥ ਹੈ ਕਿ ਉਹ ਇਹ ਚੋਣ ਜਿੱਤ ਸਕਦਾ ਆ? ਅੰਮ੍ਰਿਤਪਾਲ ਸਿੰਘ ਦੇ ਚੋਣ ਜਿੱਤਣ ਦੇ ਆਸਾਰ ਕਿੰਨੇ ਨੇ? ਇਸ ਚੋਣ ਦੇ ਵਿੱਚ ਜ਼ਮਾਨਤ ਕਿਤੇ ਜ਼ਬਤ ਤਾਂ ਨਹੀਂ ਹੋ ਜਾਏਗੀ ਅੰਮ੍ਰਿਤਪਾਲ ਸਿੰਘ ਦੀ? ਇਹ ਚਰਚਾਵਾਂ ਛਿੜੀਆਂ ਹੋਈਆਂ ਨੇ। ਫਿਲਹਾਲ 1999 ਦਾ ਦੌਰ ਨਹੀਂ ਹੈ, ਫਿਲਹਾਲ 2024 ਦੀਆਂ ਚੋਣਾਂ ਨੇ ਔਰ ਇਹਨਾਂ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਨੇ ਪੂਰਾ ਜ਼ੋਰ ਲਗਾਇਆ ਹੋਇਆ ਔਰ ਉੱਥੇ ਹੀ ਅੰਮ੍ਰਿਤਪਾਲ ਸਿੰਘ ਦਾ ਆਉਣਾ ਭਾਵੇਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਮੋੜ ਜ਼ਰੂਰ ਲਿਆ ਸਕਦਾ ਹੈ, ਪਰ ਕੀ ਅੰਮ੍ਰਿਤਪਾਲ ਸਿੰਘ ਇੰਨਾ ਸਕਸ਼ਮ ਹੈ ਕਿ ਉਹ ਆਪਣੇ ਆਪ ਚੋਣ ਜਿੱਤ ਸਕਦਾ ਆ, ਆਜ਼ਾਦ ਖੜ੍ਹ ਕੇ ਚੋਣ ਜਿੱਤ ਸਕਦਾ ਹੈ? ਕਿਉਂਕਿ ਹਾਲ ਹੀ ਦੇ ਵਿੱਚ ਦੌਰ ਦੇ ਵਿੱਚ ਜਦੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁੰਦੀ ਆ, ਅੰਮ੍ਰਿਤਪਾਲ ਸਿੰਘ ਨੂੰ ਸਜ਼ਾ ਲੱਗਦੀ ਆ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਜਾਂਦਾ, ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦਾ ਰੁਝਾਨ ਦਿਨੋਂ ਦਿਨ ਘਟਦਾ ਜਾ ਰਿਹਾ। ਅੱਜ ਕੱਲ੍ਹ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਬਹੁਤ ਘੱਟ ਇਹੋ ਜਿਹੇ ਲੋਕ ਨੇ ਜਿਹੜੇ ਅੰਮ੍ਰਿਤਪਾਲ ਸਿੰਘ ਦਾ ਖੁੱਲ੍ਹ ਕੇ ਸਮਰਥਨ ਕਰਦੇ ਪਏ ਨੇ। ਹਾਲਾਂਕਿ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ ਕਈ ਤਾਂ ਇਹ ਵੀ ਨਹੀਂ ਜਾਣਦੇ ਕਿ ਉਹ ਜੇਲ੍ਹ 'ਚ ਹੈ ਕਿ ਬਾਹਰ ਆ ਗਿਆ। ਹਾਲਾਤ ਇੰਨੇ ਜ਼ਿਆਦਾ ਨਿੱਘਰਦੇ ਜਾ ਰਹੇ ਨੇ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਨੂੰ ਲੈ ਕੇ। ਫਿਲਹਾਲ ਚਰਚਾਵਾਂ ਤੇਜ਼ ਨੇ, ਪਰ ਅੰਮ੍ਰਿਤਪਾਲ ਸਿੰਘ ਕੀ ਇਹ ਇਹਨਾਂ ਚੋਣਾਂ ਦੇ ਵਿੱਚ ਵਧੀਆ ਪਰਫਾਰਮ ਕਰ ਸਕੇਗਾ? ਇੱਕ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਚੋਣਾਂ ਦਾ ਹਵਾਲਾ ਲੈ ਕੇ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹੋਂ ਬਾਹਰ ਕੱਢਣ ਦੀ ਜਿਹੜੀ ਕੋਸ਼ਿਸ਼ ਹੈ ਉਹ ਹੋ ਸਕਦੀ ਹੈ। ਜੇਲ੍ਹ ਤੋਂ ਬਾਹਰ ਅੰਮ੍ਰਿਤਪਾਲ ਸਿੰਘ ਆ ਸਕਦਾ, ਉਹਦੀ ਸਜ਼ਾ ਖਤਮ ਹੋ ਸਕਦੀ ਹੈ, ਇੱਕ ਵਾਰ ਐਮਪੀ ਬਣ ਜਾਂਦਾ ਤੇ ਉਸ ਤੋਂ ਬਾਅਦ ਉਸ ਦੇ ਵਾਸਤੇ ਦਰਵਾਜ਼ੇ ਖੁੱਲ੍ਹ ਜਾਣਗੇ। ਪਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਹਾਰਨ ਦੇ ਖਦਸ਼ੇ ਵੀ ਜਿਹੜੇ ਜਤਾਏ ਜਾ ਰਹੇ ਨੇ, ਬੁਰੀ ਤਰ੍ਹਾਂ ਅੰਮ੍ਰਿਤਪਾਲ ਸਿੰਘ ਹਾਰ ਸਕਦਾ ਆ। ਫਿਲਹਾਲ ਨੌਜਵਾਨਾਂ ਦੇ ਵਿੱਚ ਰੁਝਾਨ ਅੰਮ੍ਰਿਤਪਾਲ ਸਿੰਘ ਦਾ ਹੈਗਾ, ਪਰ ਜਦੋਂ ਗੱਲ ਸਿਆਣਿਆਂ ਦੀ ਆਉਂਦੀ ਹੈ ਤਾਂ ਸਿਆਣੇ ਜ਼ਰੂਰ ਤਿੰਨ ਜਾਂ ਚਾਰ ਵਾਰ ਸੋਚਦੇ ਨੇ ਅੰਮ੍ਰਿਤਪਾਲ ਸਿੰਘ ਵਰਗੇ ਉਮੀਦਵਾਰ ਨੂੰ ਵੋਟ ਪਾਉਣ ਤੋਂ ਪਹਿਲਾਂ, ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲੋਕਾਂ ਦੀ ਚੇਤਨਾ ਜਿਹੜੀ ਆ ਉਹ ਵੱਖੋ ਵੱਖ ਰਾਹ ਦੇ ਉੱਤੇ ਤੁਰੀ ਹੋਈ ਆ। ਆਉਂਦੇ ਸਮੇਂ ਨੂੰ ਕੀ ਕੁਝ ਸਾਹਮਣੇ ਆਵੇਗਾ? ਲੋਕ ਕੀ ਅੰਮ੍ਰਿਤਪਾਲ ਸਿੰਘ ਨੂੰ ਫਤਵਾ ਦੇਣਗੇ, ਜਿਤਾਉਣਗੇ, ਜਾਂ ਆਉਂਦੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਜੇ ਚੋਣ ਲੜਦਾ ਵੀ ਹੈ ਤਾਂ ਉਸ ਨੂੰ ਮੂੰਹ ਦਿਖਾਣੀ ਪਵੇਗੀ? ਜੋ ਵੀ ਹੋਏਗਾ ਆਉਂਦੇ ਸਮੇਂ 'ਚ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.